ਹਾਂਜੀ, ਆਦ Biaadh ਉਪਾਦ, ਇਹ ਜਿਹੜੇ ਤਿੰਨ ਅੱਖਰ ਹੈ ਆਪਸ ਵਿੱਚ, ਇਹ ਰਲ ਕੇ ਸਿਰਫ ਬਾਣੀ ਵਿੱਚ ਦੋ ਵਾਰ ਆਉਂਦੇ ਆ ਜੀ। ਸਭ ਤੋਂ ਪਹਿਲਾਂ ਆਉਂਦਾ ਥਿੱਤੀ ਗੌੜੀ ਮਹੱਲਾ ਪੰਜਵਾਂ ਚ, ਆਦ Biaadh ਉਪਾਦ ਰਸ ਕਬਹੂ ਨ ਟੂਟੈ ਤਾਪ, ਪਾਰ ਬ੍ਰਹਮ ਪੂਰਨ ਧਨੀ ਨਹਿ ਬੂਝੈ ਪ੍ਰਤਾਪ।
ਹਾਂ ਹਾਂ ਦੇਖੋ, ਆਦ Biaadh ਉਪਾਦ ਨਾਲ ਰਸ ਆ ਗਿਆ, ਸਿੱਧਾ ਹੀ ਹਿਸਾਬ ਆ ਵੀ ਇਹ ਰਸ ਨੇ ਤਿੰਨ
ਠੀਕ ਹੈ ਜੀ।
ਤਿੰਨ ਪ੍ਰਕਾਰ ਦੇ ਰਸ ਨੇ।
ਹਾਂਜੀ।
ਕੁਝ ਰਸ ਤਾਂ ਅਸੀਂ ਦੇਖੋ, ਜਦ ਗਰੀਬੀ ਸੀ ਲੋਕ ਉਹਨਾਂ ਦੇ ਵੀ ਰਸ ਸੀਗੇ,
ਹਾਂਜੀ।
ਉਦੋਂ ਅਮੀਰ ਹੋ ਜਾਂਦਾ ਉਹਦੇ ਰਸ ਹੋਰ ਬਦਲ ਜਾਂਦੇ ਨੇ,
ਹਾਂਜੀ।
ਉਦੋਂ ਅਮੀਰ ਹੋ ਜਾਂਦਾ ਰਸ ਹੋਰ ਬਦਲ ਜਾਂਦੇ ਨੇ।
ਹੂੰ ਹੂੰ।
ਕਦੇ ਆਦਮੀ ਨੂੰ ਇਹ ਸੀ ਪੈਦਲ ਚੱਲਦਾ, ਨੰਗੇ ਪੈਰ ਨੂੰ ਜੁੱਤੀ ਉਹ ਮਿਲ ਜਵੇ,
ਹਾਂਜੀ।
ਫਿਰ ਉਹਨੂੰ ਵੀ ਸਵਾਰੀ ਵੀ ਮਿਲ ਘੋੜਾ ਜਾਂ ਕੋਈ ਹੋਰ
ਹਾਂ।
ਸਾਈਕਲ ਮਿਲ ਜਵੇ, ਮੋਟਰਸਾਈਕਲ ਮਿਲ ਜਵੇ,
ਹਾਂਜੀ।
ਉਹ ਮਿਲ ਗਿਆ। ਫਿਰ ਉਹ ਕਹਿੰਦਾ ਵੀ ਹੁਣ ਕੋਈ ਮੈਨੂੰ ਕਾਰ ਮਿਲ ਜਵੇ, ਮੋਟਰਸਾਈਕਲ ਤੇ ਜਿਹੜੀ ਧੁੱਪ ਲੱਗਦੀ ਹੈ, ਮੀਂਹ ਲੱਗਦਾ,
ਹੂੰ।
ਫਿਰ ਆ ਵੀ ਹਵਾਈ ਜਹਾਜ਼ ਮਿਲ ਜਵੇ। ਇਹ ਵੱਧਦਾ ਜਾਂਦਾ ਜਿਹੜਾ ਨਾ, ਇਹ ਉਪਾਦ ਹੈ
ਅੱਛਾ ਜੀ।
ਤੇ ਵਧੀ ਜਾਂਦੀ ਹੈ ਚੀਜ਼, ਉਪਾਧੀ ਹੈ ਨਾ, ਇਹ ਮਨ ਮਨ ਦੀ ਉਪਾਧੀ ਹੈ,
ਹੂੰ ਹੂੰ।
ਮਨ ਦੀ ਸ਼ਰਾਰਤ ਹੈ, ਇਹ ਗਾਹਾਂ ਤੇ ਗਾਹਾਂ ਵਧਾਈ ਜਾਂਦਾ ਹੈ।
ਹੂੰ।
ਔਰ ਬੁੱਧੀ ਉਹਨੂੰ ਡਾਂਟਦੀ ਨਹੀਂ ਹੈ। ਜਿਵੇਂ ਬੱਚਾ ਸ਼ਰਾਰਤ ਕਰਦਾ,
ਹੂੰ।
ਬੱਚੇ ਨੂੰ ਸ਼ਰਾਰਤ ਸੁਝਦੀ ਹੈ ਨਾ, ਆਪਾਂ ਕਹਿੰਦੇ ਹਾਂ ਨਾ ਡੈਵਲਸ ਵਰਕਸ਼ਾਪ, ਆਈਡੀਅਲ ਬ੍ਰੇਨ।
ਹਾਂਜੀ। ਠੀਕ ਹੈ ਜੀ।
ਇਸ ਕਰਕੇ ਜਿਹੜਾ ਵਿਹਲਾ ਦਿਮਾਗ ਹੈ ਨਾ, ਇਹਨੂੰ ਵਿਹਲਾ ਛੱਡਣਾ ਨਹੀਂ ਚਾਹੀਦਾ।
ਠੀਕ ਹੈ ਜੀ।
ਇਹ Gurbani ਵਿਚਾਰਦਾ ਹੀ ਰਹੇ, ਸਾਥ ਸਾਥ ਸਿਮਰੋ ਗੋਬਿੰਦ,
ਠੀਕ ਹੈ ਜੀ।
ਤੇ ਵਿਹਲਾ ਰਹੂ। ਫਿਰ ਇਹਨੂੰ ਇਹੀ ਆ ਵੀ ਫਲਾਣੇ ਦੇ ਕੋਠੀ ਆਪਣੀ ਵੀ ਇਹੋ ਜਿਹੀ ਜੇ ਤੋਂ ਵਧੀਆ ਚਾਹੀਦੀ ਹੈ, ਜਾਂ ਇਹਨੂੰ ਢਾਹ ਦਈਓ, ਪੈਸੇ ਬਥੇਰੇ ਆ ਗਏ। ਇਹ ਉਪਾਧੀ ਹੈ ਇਹ ਜੀ।
ਹੂੰ ਹੂੰ।
ਜਿੰਨੀ ਵੀ ਉਪਾਧੀ ਹੈ ਉਹਦੇ ਨਾਲ ਕੀ ਪੈਦਾ ਹੁੰਦਾ? ਉਹਦੇ ਨਾਲ ਤਾਪ ਪੈਦਾ ਹੁੰਦੇ ਨੇ,
ਅੱਛਾ ਜੀ।
ਚਿੰਤਾ ਪੈਦਾ ਹੋਊਗੀ ਨਾ।
ਹਾਂਜੀ।
ਜੇ ਕਾਰ ਲਓਗੇ ਤੁਸੀਂ, ਉਹਦਾ ਖਰਚਾ ਤਾਂ ਹੈ ਉਹ ਨਾ, ਫਿਰ
ਹਾਂਜੀ ਹਾਂਜੀ।
ਉਹ ਖਰਚੇ ਚਿੰਤਾ ਪੈਦਾ ਕਰਦਾ। ਤੁਸੀਂ ਕੀ ਲਵਾਂਗੇ?
ਠੀਕ ਹੈ ਜੀ।
ਹਾਂ ਮੈਂ ਤਾਂ ਪੀ ਲਿਆ। ਹਾਂਜੀ, ਇਹ ਇਹ ਜਿਹੜਾ ਨਾ ਰਸ ਨੇ ਜਿਹੜੇ,
ਹਾਂਜੀ।
ਇਹ ਚਿੰਤਾ ਦਾ ਘਰ ਨੇ, ਤਾਪ ਦਾ ਘਰ ਨੇ।
ਹੂੰ ਹੂੰ। ਹਾਂ ਹਾਂ।
ਆਧਿ Biaadh ਤਾਂ ਕੁਛ ਸਾਨੂੰ ਲੋੜਾਂ ਨੇ ਸਾਨੂੰ। ਦੇਖੋ, ਇੱਕ ਸਾਡੀ ਲੋੜ ਹੈ,
ਹੂੰ
ਲੋੜ ਤਾਂ ਆਧਿ ਹੈ ਸਾਡਾ,
ਹੂੰ
ਸਰੀਰ ਦੀ ਲੋੜ ਹੈ, ਉਹ ਤਾਂ ਆਧਿ ਹੈ, ਉਹਦੇ ਬਿਨਾਂ ਤਾਂ ਸਰਦਾ ਨਹੀਂ।
ਹਾਂ ਹਾਂ
Biaadh ਦਾ ਉਹ ਅਸੀਂ ਵਧਾ ਦਿੱਤੀ ਥੋੜੀ ਜਿਹੀ।
ਹੂੰ
ਦੇਖੋ ਨਾ, ਜਾਨਵਰ ਦਾਣੇ ਚੱਕਦੇ ਨੇ, ਖਾ ਲੈਂਦੇ ਨੇ।
ਹੂੰ
ਸਾਨੂੰ ਹੋਇਆ ਵੀ ਰੋਟੀ ਦੇ ਨਾਲ ਕੋਈ ਸਲੂਣਾ ਚਾਹੀਦਾ, ਸਬਜ਼ੀ ਚਾਹੀਦੀ ਹੈ, ਤੜਕਾ ਚਾਹੀਦਾ, ਸਲਾਦ ਚਾਹੀਦਾ, ਵਿਆਹ ਹੋ ਗਿਆ ਉਹ।
ਹੂੰ
ਹੁਣ ਇੱਕ ਹੋਰ ਹੁਣ ਜਿਹੜੇ ਨੇ ਤੁਹਾਨੂੰ ਨਾਲ ਪਤਾ ਹੀ ਆ, ਉਦੋਂ ਜੋ ਬਹੁਤੇ ਅਮੀਰ ਨੇ ਉਹਨਾਂ ਦੇ ਜਿਹੜੇ ਵਿਆਹ ਦੇ ਨੇ, ਫਿਰ ਉਹ ਤੁਹਾਨੂੰ ਪਤਾ ਹੀ ਆ। ਉਹ ਬਾਅਦ ਗਾਹਾਂ
ਹਾਂ ਹਾਂ
ਫਾਈਵ ਸਟਾਰ ਹੋਟਲਾਂ ਦੇ ਵਿੱਚ ਕੀ ਕੀ ਹੋ ਰਿਹਾ, ਕਿੰਨਾ ਕਿੰਨਾ ਉਹ ਕੱਪ ਦੇ ਪੈਸੇ ਕਿੰਨੇ ਨੇ, ਉਹ ਬਾਅਦ ਹੈ।
ਹਾਂਜੀ ਹੂੰ ਹੂੰ
ਹਾਂ, ਹੁਣ ਇਹਦੇ ਪਿੱਛੇ ਚਿੰਤਾ ਤਾਂ ਹੈ ਉਹ,
ਹੂੰ ਹੂੰ ਠੀਕ ਹੈ।
ਇਹ ਹਰੇਕ ਖਰਚੇ ਦੇ ਪਿੱਛੇ ਚਿੰਤਾ ਹੈ।
ਹੂੰ ਹੂੰ
ਇਹ ਉਪਾਧ ਹੈ। ਮਨ ਜਿਹੜਾ ਵਡਿਆਈ ਦੇ ਪਿੱਛੇ ਭੱਜਦਾ ਹੈ, ਵਡਿਆਈ ਚਾਹੁੰਦਾ ਹੈ,
ਹਾਂਜੀ
ਇਹ Upaadhi ਹੈ।
ਹੂੰ ਹੂੰ
ਦੁਨੀਆ ਅੱਗੇ ਵਡਿਆਈਆਂ ਅੱਗੇ ਛੇਤੀ ਜਾ, ਉਹ ਕਹਿੰਦੇ ਸਾਡਾ ਜੀ ਹੁਣ ਉਹ ਸਟੈਂਡਰਡ ਹੈ, ਹੁਣ ਇਹ ਕੀ ਕਰੀਏ, ਔਖਾ ਨਾਲੇ।
ਹੂੰ ਹਾਂਜੀ
ਹਾਂ, ਔਖੇ ਵੀ ਨੇ, ਕੁੜੀਆਂ ਦੇ ਵਿਆਹ ਕਰਦੇ ਨੇ, ਔਖੇ ਨੇ, ਔਖੇ ਹੋ ਕੇ ਕਰਨੇ ਪੈਂਦੇ ਨੇ, ਖਰਚਾ ਚੱਕ ਕੇ ਕਰਨੇ ਪੈਂਦੇ ਨੇ। ਕੀ ਕਰੀਏ, ਇਹਦਾ ਨੱਕ ਨਹੀਂ ਰਹਿੰਦਾ, ਇਹ ਬਾਤ ਹੈ।
ਠੀਕ ਹੈ।
ਹਾਂ, ਮਜਬੂਰੀ ਹੈ।
ਹੂੰ ਹੂੰ ਠੀਕ ਹੈ। ਤੇ ਦੂਸਰੀ ਜਗ੍ਹਾ ਜਿਹੜਾ ਸ਼ਬਦ ਹੈਗਾ ਉਹ ਹੈਗਾ ਜੀ ਆਧਿ Biaadhi Upaadhi ਸਭ ਨਾਸੀ ਬਿਨਸੈ ਤੀਨੈ ਤਾਪ। ਜਾਂ
ਹਾਂ, ਇਹਨਾਂ ਦੇ ਆਜ ਉਪਾਧ ਦੇ ਆੜੇ ਕਿੰਨੇ ਪ੍ਰਕਾਰ ਦਾ ਦੇਖੋ।
ਇਹ ਠੀਕ ਹੈ ਜੀ। ਇਹ ਸਾਰੰਗ ਸਾਰੰਗ ਮਹਲਾ ਪੰਜਵਾਂ ਜੀ, ਬਿਰਾਜਤ ਰਾਮ ਕੋ ਪ੍ਰਤਾਪ, ਆਧਿ Biaadhi Upaadhi ਸਭ ਨਾਸੀ ਬਿਨਸੈ ਤੀਨੇ ਤਾਪ ਰਹਾਉ।
ਹਾਂ, ਇਹ ਤਿੰਨ ਆਧਿ Biaadhi Upaadhi ਨੇ, ਇਹਨਾਂ ਦੀ ਵਜ੍ਹਾ ਨਾਲ ਜਿਹੜੇ ਤਾਪ ਨੇ ਨਾ, ਚਿੰਤਾ ਹੈ ਇਹਨਾਂ ਦੇ ਕਾਰਨ, ਇਹ ਆਪ ਦਾ ਇਹਨਾਂ ਦਾ ਕਾਰਨ ਹੈ ਤਾਪ ਦਾ।
ਹਾਂ ਹਾਂ ਅੱਛਾ ਜੀ।
ਪੰਛੀ ਹੈ ਇੱਕ,
ਹਾਂ ਹਾਂ
ਉਹਨੂੰ ਵੀ ਭੁੱਖ ਲੱਗਦੀ ਹੈ, ਉਹਨੂੰ ਵੀ ਉੱਡਣਾ ਪੈਂਦਾ ਖਾਣੇ ਵਾਸਤੇ,
ਹੂੰ ਹੂੰ ਠੀਕ ਹੈ ਜੀ।
ਹਾਲਾਂਕਿ ਉਹ ਉਪਾਧ ਔਰ Biaadh ਨਹੀਂ ਹੈ ਉਹਦੇ ਚ।
ਹੂੰ
ਲੋੜ ਇਹਦੀ ਤਾਂ ਲੋੜ ਹੈ ਨਾ,
ਹਾਂਜੀ
ਲੋੜ ਵੀ ਸਾਡੀ ਜਿਹੜੀ ਹੈ ਇਹ ਇਹਤੇ ਵੀ ਚਿੰਤਾ ਹੈ ਸਾਨੂੰ,
ਹੂੰ
ਲੋੜ ਵੀ ਚਿੰਤਾ ਦਾ ਕਾਰਨ ਹੈ।
ਠੀਕ ਹੈ ਜੀ।
ਲੋੜ ਤੋਂ ਜੇ ਵੱਧ ਅਸੀਂ ਕਰਦੇ ਹਾਂ
ਹੂੰ
ਉਹ ਵੀ ਚਿੰਤਾ ਦਾ ਕਾਰਨ।
ਠੀਕ ਹੈ ਜੀ।
ਜੇ ਬਹੁਤ ਹੀ ਜ਼ਿਆਦਾ ਲੋ ਮਤਲਬ ਅਸੀਂ ਹਾਈ ਫਾਈ ਕਰਨਾ ਚਾਹੁੰਦੇ ਹਾਂ, ਫਿਰ ਹੋਰ ਚਿੰਤਾ ਦਾ ਕਾਰਨ।
ਠੀਕ ਹੈ।
ਪਰ ਜਦੋਂ ਗਿਆਨ ਆ ਜਾਂਦਾ ਹੈ ਤਿੰਨਾਂ ਦੀ ਚਿੰਤਾ ਖਤਮ ਹੋ ਜਾਂਦੀ।
ਹੂੰ।
ਆਹ ਮਤਲਬ ਹੈ।
ਅੱਛਾ ਜੀ।
ਹਾਂ, ਫਿਰ ਜਦ ਭਾਣੇ ਚੱਲਦਾ ਫਿਰ ਤਿੰਨਾਂ ਦੀ ਖਤਮ ਹੋ ਜਾਂਦੀ।
ਤਾਪ ਤਾਪ ਅੱਖਰ ਨੂੰ ਤਿੰਨਾਂ ਨਾਲ ਨਹੀਂ ਜੋੜਨਾ ਹੈ ਜੀ, ਅਲੱਗ ਰੱਖਣਾ।
ਹੈ
ਜਿਹੜਾ ਤਾਪ ਅੱਖਰ ਹੈਗਾ ਉਹ ਉਹਨੂੰ ਤਿੰਨਾਂ ਦੇ ਨਾਲ ਨਹੀਂ ਜੋੜਨਾ। ਆਦ Biaadh ਉਪਾਦ ਸਭ ਨਾਸੀ ਬਿਨਸੈ ਤੀਨੈ, ਤੇ ਤਾਪ ਫਿਰ ਆਪਾਂ ਤਾਪ ਅਲੱਗ ਚੀਜ਼ ਹੈ ਜੀ।
ਤਾਂ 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 ਉਹਨਾਂ ਨੂੰ ਪੈਦਾ ਹੋਈ ਹੋਈ ਚੀਜ਼ ਹੈ ਨਾ,
ਅੱਛਾ ਜੀ, ਚਿੰਤਾ।
ਉਹ ਤਾਂ ਚਿੰਤਾ ਦਾ ਉਹ ਤਾਂ ਦੇਖੋ ਨਾ ਕਾਰਨ।
ਹੂੰ
ਜਦ ਕਹਿੰਦੇ ਜਿਹੜੀ ਕਾਰਨ ਹੁੰਦਾ ਹੈ ਉਹ ਕਾਰਨ ਕਾਰਨ ਪ੍ਰਭ ਇੱਕ ਹੈ।
ਹੂੰ
ਕਾਰਨ ਕਾਰਨ ਅਲੱਗ ਚੀਜ਼ ਹੈ, ਪ੍ਰਭ ਅਲੱਗ ਚੀਜ਼ ਹੈ। ਜਿਹੜਾ ਇੱਕ
ਹੂੰ
ਕਾਰਨ ਕਾਰਨ ਅਲੱਗ ਚੀਜ਼ ਹੈ।
ਹੂੰ
ਹੁਣ ਪ੍ਰਭ ਕਾਰਨ ਕਾਰਨ ਤਾਂ ਨਹੀਂ ਕਹਿ ਸਕਦੇ ਸੀ,
ਹੂੰ
ਉਹਦਾ ਕਾਰਨ ਹੈ ਉਹ।
ਹੂੰ।
ਜਿਵੇਂ ਭਰਮ ਦੇ ਕਾਰਨ ਭੈ ਹੈ ਸਾਨੂੰ,
ਹਾਂਜੀ।
ਭੈ ਭਰਮ ਦਾ ਕਾਰਨ।
ਹੂੰ।
ਹੁਣ ਭਰਮ ਨੂੰ ਭੈ ਨਹੀਂ ਕਹਿ ਸਕਦੇ, ਭੈ ਹੋਰ ਚੀਜ਼ ਹੈ, ਭਰਮ ਹੋਰ ਚੀਜ਼ ਹੈ।
ਠੀਕ ਹੈ ਜੀ।
ਦੋ ਆਰਡਰ ਚੀਜ਼ਾਂ ਹੋ ਗਈਆਂ ਨਾ।
ਹੂੰ।
ਸ਼ਾਇਦ ਇਹ ਤੋਂ ਸ਼ਾਇਦ ਇਹ ਤੋਂ ਅਸੀਂ ਥੋੜਾ ਜਿਹਾ ਨੇੜੇ ਪਹੁੰਚ ਗਏ ਉਸ ਗੱਲ ਦੇ ਮੈਂ ਜੋ ਕਹਿਣਾ ਚਾਹੁੰਦਾ।
ਠੀਕ ਹੈ ਜੀ। ਹੂੰ
ਹਾਲਾਂਕਿ ਭੈ ਭੈ ਭਰਮ ਇੱਕੋ ਹੀ ਨਾ ਲੋ,
ਹੂੰ ਹੂੰ।
ਭੈ ਹੈ ਤਾਂ ਭਰਮ ਹੈ,
ਠੀਕ ਹੈ ਜੀ।
ਭਰਮ ਹੈ ਤਾਂ ਭੈ ਹੈ,
ਹੂੰ
ਪਰ ਭਰਮ ਭੈ ਨਹੀਂ ਹੈ।
ਹੂੰ
ਭਰਮ ਹੋਰ ਚੀਜ਼ ਹੈ। ਅੱਛਾ, ਜਾਣਾ ਭਰਮ ਹੈ, ਇਲਾਜ ਕਾਹਦਾ ਕਰਨਾ? ਦੇਖੋ ਇੱਥੇ ਇਲਾਜ ਕਾਹਦਾ ਕਰਿਆ ਸੀ? ਇਲਾਜ ਅਸੀਂ ਕਰਿਆ ਮੂਲ ਦਾ, ਕਾਰਨ ਦਾ।
ਹੂੰ
ਇਲਾਜ ਭੈ ਦਾ ਨਹੀਂ ਕੀਤਾ, ਇਲਾਜ ਕਾਰਨ ਦਾ ਕੀਤਾ।
ਹੂੰ
ਮੇਰਾ ਭਰਮ ਗਿਆ ਭਉ ਭਾਗਾ।
ਹੂੰ।
ਜਿਵੇਂ ਕਿ ਹਉਮੈ ਕਿੱਥੋਂ ਉਪਜੈ, ਕਿਤ ਸੰਜਮੇ ਜਾਏ। ਜਿੱਥੋਂ ਕੋਈ ਚੀਜ਼ ਪੈਦਾ ਹੁੰਦੀ ਉਹ ਬੀਜ ਹੈ।
ਹਾਂ ਹਾਂ।
ਉਹ ਬੀਜ ਹੈ ਆਧਿ Biaadh ਚਿੰਤਾ ਦਾ। ਹਾਂਜੀ,
ਠੀਕ ਹੈ ਜੀ।
ਉਹ ਐ ਭੁਲੇਖਾ ਪੈਂਦਾ ਨਾ, ਤਿੰਨੇ ਅੱਖਰ ਉਹ ਨੇ, ਤਿੰਨੇ ਤਾਪ ਨੇ।
ਠੀਕ ਹੈ। ਹੂੰ ਹੂੰ ਠੀਕ ਹੈ।
ਉਹ ਆਧਿ Biaadh ਉਪਾਧਿ ਨੂੰ ਇਹ ਹਿੰਦੂ ਮਤ ਵਾਲੇ ਨੇ ਇਹਨਾਂ ਨੂੰ ਤਾਪ ਬੋਲਿਆ।
ਹਾਂ ਹਾਂ।
ਜਿਵੇਂ ਸਰੀਰ ਨੂੰ ਔਰ ਆਤਮਾ ਨੂੰ ਅੱਡ ਅੱਡ ਨਹੀਂ ਨਾ ਉਹਨਾਂ ਨੇ ਮੰਨਿਆ,
ਹੂੰ ਹੂੰ
ਐਵੇਂ ਉਦੋਂ ਪੈਦਾ ਹੋਣ ਵਾਲੀ ਜਿਹੜੀ ਚੀਜ਼ ਹੈ, ਮੂਲ ਜਿਹੜਾ ਕਾਰਨ ਹੈ, ਮੂਲ ਚੀਜ਼ ਹੈ, ਮੂਲ ਚੀਜ਼ ਛੱਡਤੀ, ਪੈਦਾ ਹੋਈ ਹੋਈ ਚੀਜ਼ ਮੰਨ ਲਈ।